ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ Dubli ਵਿੱਚ Union Bank of India the branch ਵਿੱਚ ਰਾਤ ਚੋਰਾਂ ਵੱਲੋਂ ਲੁੱਟ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਬੈਂਕ ਵਿੱਚ ਇੱਕ ਸਾਈਡ ਤੋਂ ਖਾਲੀ ਪਏ ਪਲਾਟ ਰਾਹੀਂ ਚੋਰਾਂ ਨੇ ਬੈਂਕ ਦੀ ਕੰਧ ਨੂੰ ਪਾੜ ਪਾ ਕੇ ਬੈਂਕ ਅੰਦਰ ਦਾਖਲ ਹੁੰਦੇ ਹੋਏ ਲੁੱਟ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਬੈਂਕ ਅੰਦਰ ਬਣੇ ਲਾਕਰ ਤੱਕ ਪਹੁੰਚਣਾ ਚੋਰਾਂ ਦੇ ਵੱਸ ਦਾ ਕੰਮ ਨਹੀਂ ਸੀ, ਪਰ ਚੋਰਾਂ ਨੂੰ ਖਾਲੀ ਹੱਥ ਪਰਤਣਾ ਪਿਆ। ਵਾਪਸ ਉਧਰ ਮੌਕੇ ਤੇ ਪਹੁੰਚੇ ਥਾਣਾ ਸਦਰ ਪੱਟੀ ਦੀ duty incharge sub inspector Kiranpal Kaur ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਮੌਕਾ ਦੇਖਿਆ ਗਿਆ ਅਤੇ ਚੋਰਾਂ ਵੱਲੋਂ ਕੰਧ ਨੂੰ ਸੰਨ ਲਾ ਕੇ ਬੈਂਕ ਅੰਦਰ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਕੋਈ ਵੀ ਚੀਜ਼ ਚੋਰੀ ਨਹੀਂ ਹੋਈ ਹੈ, ਸਗੋਂ ਕੋਈ ਥੋੜ੍ਹੀ ਵਾਲੀ ਭੰਨ ਤੋੜ ਹੋਈ ਹੈ, ਪਰ ਫਿਰ ਵੀ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਅਤੇ ਨਾਲ ਹੀ ਅਣਪਛਾਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਅੱਛਾ, ਜਿਹੜਾ ਅੱਜ Dubli ਅ, ਵਾਕਿਆ ਹੋਇਆ ਬੈਂਕ, Unionbank ਦੇ ਵਿੱਚ, ਕੀ ਹੈਗਾ ਜਿਹਦਾ ਸਪਸ਼ਟੀਕਰਨ?
ਹਾਂਜੀ। ਅਸੀਂ ਮੌਕਾ 'ਤੇ ਗਏ ਸੀ, ਦੇਖਿਆ ਗਿਆ ਉੱਥੇ ਮੌਕਾ 'ਤੇ ਵੀ ਕੰਧ ਨੂੰ ਸੰਨ ਲਾਇਆ ਵਾ, ਪਰ ਚੋਰਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਚੋਰੀ ਕਰਨ ਦੀ, ਪਰ ਉਹਨਾਂ ਉਹ ਚੋਰੀ ਕਰਨ ਦੇ ਵਿੱਚ ਨਾਕਾਮਯਾਬ ਹੋਏ ਆ। ਕੋਈ ਉੱਥੇ ਨੁਕਸਾਨ ਨਹੀਂ ਹੋਇਆ ਹੈਗਾ, ਬਾਕੀ ਸਭ ਠੀਕ।
ਅੱਗੇ ਤੋਂ ਜਿਹੜੀ ਪੀ ਸੀ ਆਰ ਵਗੈਰਾ ਦੀ ਕੋਈ ਡਿਊਟੀ ਉੱਥੇ ਹੈ ਜੀ ਤੁਹਾਡੇ ਪਹਿਲਾਂ ਜਾਂ ਹੁਣ ਲੱਗੀ ਹੋਵੇ ਜਾਂ ਉਸ ਤਰ੍ਹਾਂ?
ਪੀ ਸੀ ਆਰ ਸਾਡੀ ਲੱਗੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ Dubli ਵਿੱਚ Union Bank of India the branch ਵਿੱਚ ਰਾਤ ਚੋਰਾਂ ਵੱਲੋਂ ਲੁੱਟ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਬੈਂਕ ਵਿੱਚ ਇੱਕ ਸਾਈਡ ਤੋਂ ਖਾਲੀ ਪਏ ਪਲਾਟ ਰਾਹੀਂ ਚੋਰਾਂ ਨੇ ਬੈਂਕ ਦੀ ਕੰਧ ਨੂੰ ਪਾੜ ਪਾ ਕੇ ਬੈਂਕ ਅੰਦਰ ਦਾਖਲ ਹੁੰਦੇ ਹੋਏ ਲੁੱਟ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਬੈਂਕ ਅੰਦਰ ਬਣੇ ਲਾਕਰ ਤੱਕ ਪਹੁੰਚਣਾ ਚੋਰਾਂ ਦੇ ਵੱਸ ਦਾ ਕੰਮ ਨਹੀਂ ਸੀ, ਪਰ ਚੋਰਾਂ ਨੂੰ ਖਾਲੀ ਹੱਥ ਪਰਤਣਾ ਪਿਆ। ਵਾਪਸ ਉਧਰ ਮੌਕੇ ਤੇ ਪਹੁੰਚੇ ਥਾਣਾ ਸਦਰ ਪੱਟੀ ਦੀ duty incharge sub inspector Kiranpal Kaur ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਮੌਕਾ ਦੇਖਿਆ ਗਿਆ ਅਤੇ ਚੋਰਾਂ ਵੱਲੋਂ ਕੰਧ ਨੂੰ ਸੰਨ ਲਾ ਕੇ ਬੈਂਕ ਅੰਦਰ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਕੋਈ ਵੀ ਚੀਜ਼ ਚੋਰੀ ਨਹੀਂ ਹੋਈ ਹੈ, ਸਗੋਂ ਕੋਈ ਥੋੜ੍ਹੀ ਵਾਲੀ ਭੰਨ ਤੋੜ ਹੋਈ ਹੈ, ਪਰ ਫਿਰ ਵੀ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਅਤੇ ਨਾਲ ਹੀ ਅਣਪਛਾਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਅੱਛਾ, ਜਿਹੜਾ ਅੱਜ Dubli ਅ, ਵਾਕਿਆ ਹੋਇਆ ਬੈਂਕ, Unionbank ਦੇ ਵਿੱਚ, ਕੀ ਹੈਗਾ ਜਿਹਦਾ ਸਪਸ਼ਟੀਕਰਨ?
ਹਾਂਜੀ। ਅਸੀਂ ਮੌਕਾ 'ਤੇ ਗਏ ਸੀ, ਦੇਖਿਆ ਗਿਆ ਉੱਥੇ ਮੌਕਾ 'ਤੇ ਵੀ ਕੰਧ ਨੂੰ ਸੰਨ ਲਾਇਆ ਵਾ, ਪਰ ਚੋਰਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਚੋਰੀ ਕਰਨ ਦੀ, ਪਰ ਉਹਨਾਂ ਉਹ ਚੋਰੀ ਕਰਨ ਦੇ ਵਿੱਚ ਨਾਕਾਮਯਾਬ ਹੋਏ ਆ। ਕੋਈ ਉੱਥੇ ਨੁਕਸਾਨ ਨਹੀਂ ਹੋਇਆ ਹੈਗਾ, ਬਾਕੀ ਸਭ ਠੀਕ।
ਅੱਗੇ ਤੋਂ ਜਿਹੜੀ ਪੀ ਸੀ ਆਰ ਵਗੈਰਾ ਦੀ ਕੋਈ ਡਿਊਟੀ ਉੱਥੇ ਹੈ ਜੀ ਤੁਹਾਡੇ ਪਹਿਲਾਂ ਜਾਂ ਹੁਣ ਲੱਗੀ ਹੋਵੇ ਜਾਂ ਉਸ ਤਰ੍ਹਾਂ?
ਪੀ ਸੀ ਆਰ ਸਾਡੀ ਲੱਗੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ।